ਅੱਜ ਆਪਾਂ ਆਓ ਪਵਿੱਤਰ ਬਾਈਬਲ ਦੇ ਵਿੱਚੋਂ ਦੇਖੀਏ ਭਗਤੀ ਕਰਨ ਵਾਲੇ ਜੀਵਨ ਨੂੰ, ਕਿ ਜਿਹੜਾ ਭਗਤੀ ਕਰਨ ਵਾਲਾ ਜੀਵਨ ਆ ਉਹ ਕਿਵੇਂ ਦਾ ਹੁੰਦਾ ਆ। ਆਪਾਂ ਦੇਖਦੇ ਆ ਪਹਿਲਾ ਤਿਮੋਥੀਅਸ ਨਵੇਂ ਨੇਮ ਦੇ ਵਿੱਚੋਂ ਉਹਦਾ ਦੂਜਾ ਨੰਬਰ ਅਧਿਆਏ ਤੇ ਉਹਦੀ ਇੱਕ ਤੋਂ ਪੰਜ ਨੰਬਰ ਪੰਕਤੀ ਦੇ ਵਿੱਚ ਦੇਖਾਂਗੇ। ਇੱਥੇ ਲਿਖਿਆ, ਸੋ ਮੈਂ ਸਭ ਤੋਂ ਪਹਿਲਾਂ ਇਹ ਤਕੀਦ ਕਰਦਾ ਹਾਂ ਜੋ ਬੇਨਤੀਆਂ, ਪ੍ਰਾਰਥਨਾ, ਅਰਦਾਸਾਂ ਅਤੇ ਧੰਨਵਾਦ ਸਭਨਾਂ ਮਨੁੱਖਾਂ ਲਈ ਕੀਤੇ ਜਾਣ। ਹਾਲੇਲੂਇਆ। ਪਹਿਲੀ ਆਇਤ ਦੇ ਵਿੱਚ ਕੀ ਲਿਖਿਆ ਆ? ਕਹਿੰਦਾ ਮੈਂ ਤਕੀਦ ਕਰਦਾ, ਪ੍ਰਭੂ ਦਾ ਦਾਸ ਫੋਰਸਫੁਲੀ ਕਹਿ ਰਿਹਾ ਆ, ਤਕੀਦ ਕਰਦਾ ਆ ਕਿ ਜੋ ਵੀ ਤੁਸੀਂ ਬੇਨਤੀਆਂ ਕਰਦੇ ਹੋ, ਪ੍ਰਾਰਥਨਾਵਾਂ ਕਰਦੇ ਜੇ, ਅਰਦਾਸਾਂ ਕਰਦੇ ਹੋ, ਸਾਰਿਆਂ ਮਨੁੱਖਾਂ ਲਈ ਕੀਤੇ ਜਾਣ, ਸਿਰਫ ਆਪਣੇ ਘਰਦਿਆਂ ਦੇ ਲਈ ਨਹੀਂ, ਸਿਰਫ ਆਪਣੇ ਧੀਆਂ ਪੁੱਤਰਾਂ ਦੇ ਲਈ ਨਹੀਂ, ਸਿਰਫ ਆਪਣੇ ਢਿੱਡ ਦੇ ਲਈ ਨਹੀਂ, ਸਿਰਫ ਆਪਣੀ ਹੀ ਰਾਖੀ ਦੇ ਲਈ ਨਹੀਂ, ਪਰ ਪ੍ਰਾਰਥਨਾਵਾਂ, ਬੇਨਤੀਆਂ ਕਿੱਦਾਂ ਦੀਆਂ ਹੋਣੀਆਂ ਚਾਹੀਦੀਆਂ ਆ? ਸਭਨਾਂ ਦੇ ਲਈ। ਆਪਾਂ ਪ੍ਰਾਰਥਨਾ ਕਰਦੇ ਹਾਂ ਰਾਤ ਨੂੰ। ਕਿੰਨੇ ਜਾਣੇ ਤੁਹਾਡੇ ਚੋਂ ਰਾਤ ਨੂੰ ਸੁਰੱਖਿਆ ਦੀ ਪ੍ਰਾਰਥਨਾ ਕਰਦੇ ਆ? ਸੱਚ ਬੋਲਿਓ। Thank you. ਜਦੋਂ ਆਪਾਂ ਰਾਤ ਨੂੰ ਸੁਰੱਖਿਆ ਦੀ ਪ੍ਰਾਰਥਨਾ ਕਰਦੇ ਹਾਂ ਤੇ ਆਪਾਂ ਕਹਿੰਦੇ ਕਿ ਸਾਡੇ ਘਰ ਦੇ ਦੁਆਲੇ ਸਵਰਗੀ ਦੂਤਾਂ ਦੀ ਵਾੜ ਲੱਗੇ, ਜਾਂ ਸਾਡੇ ਦੁਆਲੇ ਸਾਡੇ ਘਰ ਦੀ ਰਾਖੀ ਹੋਵੇ, ਸਾਡੇ ਟੱਬਰ ਦੀ ਰਾਖੀ ਹੋਵੇ, ਪ੍ਰਭੂ ਸਾਨੂੰ ਸੰਭਾਲ ਕੇ ਰੱਖੀ। ਇਹੀ ਗੱਲਾਂ ਬੋਲਦੇ ਆ ਨਾ। ਇਹ ਵੀ ਤਾਂ ਕਿਹਾ ਜਾ ਸਕਦਾ ਨਾ, ਪ੍ਰਭੂ ਸਾਡੇ ਪਿੰਡ ਦੀ ਰਾਖੀ ਕਰੀ, ਸਾਡੇ ਪਿੰਡ ਦੇ ਇੱਕ ਇੱਕ ਮਨੁੱਖ ਦੀ ਹਿਫਾਜ਼ਤ ਕਰਿਓ ਪਿਤਾ ਪਰਮੇਸ਼ਵਰ। ਅਸੀਂ ਇਹ ਕਹਿੰਦੇ ਚੋਰ ਸਾਡੇ ਘਰ ਨਾ ਆਵੇ, ਤਾਂ ਕਿੰਨਾ ਚੰਗਾ ਹੋਵੇ ਜੇ ਅਸੀਂ ਕਹੀਏ ਸਾਡੇ ਪਿੰਡ ਵਿੱਚ ਹੀ ਨਾ ਆਵੇ। ਤੇ ਜੇ ਪਿੰਡ ਵਿੱਚ ਨਹੀਂ ਆਊਗਾ ਤਾਂ ਤੁਹਾਡਾ ਘਰ ਵੀ ਤਾਂ ਪਿੰਡ 'ਚ ਹੀ ਆ, ਹੈ ਕਿ ਨਹੀਂ? ਸਾਡੇ ਘਰ ਦੇ ਨੇੜੇ ਬਿਮਾਰੀ ਨਾ ਆਏ, ਖੁਦਾ ਸਾਡੇ ਪਿੰਡ ਦੇ ਨੇੜੇ ਬਿਮਾਰੀ ਨਾ ਆਏ। ਤਾਂ ਪ੍ਰਾਰਥਨਾ ਕਿੱਦਾਂ ਦੀ ਹੋਣੀ ਚਾਹੀਦੀ ਆ? ਸਭਨਾਂ ਦੇ ਲਈ, ਸਾਰਿਆਂ ਦੇ ਲਈ। ਨਿੱਜ ਸਵਾਰਥੀ ਨਹੀਂ ਹੋਣਾ ਵੀ ਆਪਣੇ ਲਈ, ਸਿਰਫ ਸਾਡੇ ਲਈ, ਜੇ ਕੁਝ ਮਿਲੇ ਤਾਂ ਸਿਰਫ ਸਾਨੂੰ ਮਿਲੇ, ਬਚੀਏ ਤਾਂ ਸਿਰਫ ਅਸੀਂ ਬਚੀਏ। ਵਚਨ ਏਦਾਂ ਸਿਖਾਉਂਦਾ ਆ ਕਿ ਜਿਹੜੀ ਤੁਹਾਡੀ ਪ੍ਰਾਰਥਨਾ ਕਿੱਦਾਂ, ਉਹ ਕਹਿੰਦਾ ਮੈਂ ਤਕੀਦ ਕਰਦਾ, ਬਾਹਲਾ ਹੀ ਕਹਿੰਦਾ ਆ ਫੋਰਸਫੁਲੀ।
ਕਿ ਹਰ ਹਾਲ ਵਿੱਚ ਤੁਹਾਡੀ ਜਿਹੜੀ ਪ੍ਰਾਰਥਨਾ ਹੈ ਉਹ ਸਾਰਿਆਂ ਦੇ ਲਈ ਹੋਣੀ ਚਾਹੀਦੀ ਆ। ਔਰ ਇਸੇ ਚੀਜ਼ ਤੋਂ ਸਾਨੂੰ ਇਹ ਵੀ ਗੱਲ ਸਮਝ ਵਿੱਚ ਆਉਂਦੀ ਆ ਕਿ ਪਰਮੇਸ਼ਵਰ ਕਿਸੇ ਇੱਕ ਧਰਮ ਦਾ ਪਰਮੇਸ਼ਵਰ ਨਹੀਂ ਆ। ਜਦੋਂ ਅਸੀਂ ਪ੍ਰਾਰਥਨਾ ਸਾਰਿਆਂ ਲਈ ਕਰਾਂਗੇ ਤੇ ਉਹਦੇ ਵਿੱਚ ਲੋਕੀ ਵੀ ਤਾਂ ਵੱਖ-ਵੱਖ ਹੋਣਗੇ ਕਿ ਨਹੀਂ? ਉਹਨਾਂ ਦੀ ਸੋਚ ਵੱਖ ਹੋਊਗੀ, ਉਹਨਾਂ ਦੀਆਂ ਰੌ ਰੀਤਾਂ ਵੱਖ ਹੋਣਗੀਆਂ, ਉਹਨਾਂ ਦਾ ਸੱਭਿਆਚਾਰ ਵੱਖ ਹੋ ਸਕਦਾ, ਉਹਨਾਂ ਦਾ ਵਿਸ਼ਵਾਸ ਵੱਖਰਾ ਹੋ ਸਕਦਾ, ਸਭ ਚੀਜ਼ਾਂ ਹੀ ਵੱਖਰੀਆਂ ਵੱਖਰੀਆਂ ਹੋ ਸਕਦੀਆਂ, ਭਾਵੇਂ ਉਹ ਸਾਡੇ ਤੋਂ ਬਿਲਕੁਲ ਵੱਖਰੇ ਹੋਣ। ਅੱਜ ਬਹੁਤ ਸਾਰੇ ਲੋਕ ਆ, ਉਹ ਜੁਆਇੰਟ ਫੈਮਿਲੀ ਦੇ ਵਿੱਚ ਰਹਿੰਦੇ ਆ। ਜਿਸ ਘਰ ਦੇ ਵਿੱਚ ਦੋ ਭਰਾ ਇਕੱਠੇ ਰਹਿੰਦੇ ਆ, ਤਿੰਨ ਭਰਾ, ਭੈਣ ਭਰਾ ਇਕੱਠੇ ਰਹਿੰਦੇ, ਉਹਨੂੰ ਜੁਆਇੰਟ ਫੈਮਿਲੀ ਆਪਾਂ ਕਹਿ ਦਿੰਦੇ ਆ। ਇੱਕ ਪਰਿਵਾਰ ਪ੍ਰਭੂ ਯੀਸੂ ਮਸੀਹ ਦੇ ਵਿੱਚ ਵਿਸ਼ਵਾਸ ਕਰਦਾ, ਉਹਦੀ ਸਿੱਖਿਆ ਦੇ ਵਿੱਚ, ਤੇ ਦੂਜਾ ਪਰਿਵਾਰ ਪਵਿੱਤਰ ਬਾਈਬਲ ਦੀ ਸਿੱਖਿਆ ਵਿੱਚ, ਪ੍ਰਭੂ ਯੀਸੂ ਮਸੀਹ ਦੀ ਸਿੱਖਿਆ ਵਿੱਚ ਵਿਸ਼ਵਾਸ ਨਹੀਂ ਕਰਦਾ। ਬਹੁਤ ਸਾਰੀਆਂ ਫੈਮਲੀਜ਼ ਆ ਇਦਾਂ ਦੀਆਂ। ਕਿਤੇ ਵੀ ਪਵਿੱਤਰ ਬਾਈਬਲ ਦੇ ਵਿੱਚ ਇਦਾਂ ਲਿਖਿਆ ਕਿ ਜੇ ਉਹ ਮੇਰੇ ਨਾਲ ਵਿਸ਼ਵਾਸ ਨਾ ਕਰਨ ਤੇ ਤੁਸੀਂ ਉਹਨਾਂ ਨਾਲ ਲੜਾਈ ਕਰਿਓ, ਤੁਸੀਂ ਉਹਨਾਂ ਨੂੰ ਰੋਟੀ ਨਾ ਦਿਓ, ਤੁਸੀਂ ਉਹਨਾਂ ਦਾ ਰਾਜੀ ਖੁਸ਼ ਨਾ ਪੁੱਛਿਓ, ਤੁਸੀਂ ਉਹਨਾਂ ਦੇ ਨਾਲ ਬੋਲਿਓ ਨਾ? ਪੜ੍ਹਿਆ ਕਿਤੇ ਤੁਸੀਂ ਕਿ ਜੇ ਤੁਸੀਂ ਇੱਕ ਹੀ ਘਰ ਦੇ ਵਿੱਚ ਰਹਿੰਦੇ ਹੋ ਤਾਂ ਜਿਹੜਾ ਤੁਹਾਡੇ ਵਿਸ਼ਵਾਸ ਦੇ ਨਾਲ ਵਿਸ਼ਵਾਸੀ ਨਹੀਂ ਆ, ਤੁਸੀਂ ਉਹਦੇ ਖਿਲਾਫ ਵਿੱਚ ਚੱਲਿਓ? ਕਿਤੇ ਵੀ ਨਹੀਂ ਲਿਖਿਆ। ਅੱਜ ਬਹੁਤ ਸਾਰੀਆਂ ਭੈਣਾਂ, ਬਹੁਤ ਸਾਰੇ ਭਰਾ, ਜਦੋਂ ਅਸੀਂ ਇੱਕ ਹੀ ਪਰਿਵਾਰ ਦੇ ਵਿੱਚ ਰਹਿੰਦੇ ਹਾਂ ਤੇ ਉਹ ਸਿਰਫ ਆਪਣੇ ਆਪਣੀ ਫੈਮਿਲੀ ਦੇ ਲਈ ਪ੍ਰਾਰਥਨਾ ਕਰਦੇ ਆ। ਉਸੇ ਘਰ ਵਿੱਚ ਰਹਿਣ ਵਾਲੇ ਦੂਜੇ ਪਰਿਵਾਰ ਦੇ ਲਈ ਵੀ ਪ੍ਰਾਰਥਨਾ ਨਹੀਂ ਕਰਦੇ, ਉਹਨਾਂ ਦੀ ਸੁੱਖ ਵੀ ਨਹੀਂ ਮੰਗਦੇ। ਕਿਉਂ? ਕਿਉਂਕਿ ਉਹ ਜੀ ਸਾਡੇ ਰੱਬ ਨੂੰ ਨਹੀਂ ਮੰਨਦੇ, ਉਹ ਸਾਡੇ ਹਿਸਾਬ ਨਾਲ ਨਹੀਂ ਚੱਲਦੇ। ਪਰ ਬਾਈਬਲ ਕਹਿੰਦਾ ਸਾਰਿਆਂ ਦੇ ਲਈ ਪ੍ਰਾਰਥਨਾ ਕਰਿਓ। ਜਦੋਂ ਤੁਸੀਂ ਆਪਣਾ ਭਲਾ ਮੰਗਣਾ ਹੈ, ਆਪਣੇ ਭਰਾ ਦਾ ਵੀ ਭਲਾ ਮੰਗੋ, ਭਾਵੇਂ ਉਹ ਤੁਹਾਡੇ ਨਾਲ ਚਰਚ ਜਾਂਦਾ ਜਾਂ ਨਹੀਂ ਜਾਂਦਾ, ਡਸਨਟ ਮੈਟਰ। ਜਦੋਂ ਆਪਣੀ ਭਲਾਈ ਮੰਗਣੀ, ਆਪਣੀਆਂ ਭੈਣਾਂ ਦੀ ਭਲਾਈ ਵੀ ਮੰਗੋ। ਜਦੋਂ ਆਪਣੇ ਘਰ ਵਿੱਚ ਬਰਕਤ ਮੰਗਦੇ, ਆਪਣੀ ਦਰਾਣੀ ਜਠਾਣੀ ਦੇ ਘਰ ਵਿੱਚ ਵੀ ਬਰਕਤ ਮੰਗੋ। ਜਦੋਂ ਆਪਣੇ ਬੱਚਿਆਂ ਦੀ ਤੰਦਰੁਸਤੀ ਮੰਗਦੇ ਹੋ, ਆਪਣੇ ਭੈਣ ਭਰਾਵਾਂ ਦੇ ਬੱਚਿਆਂ ਦੀ ਤੰਦਰੁਸਤੀ ਵੀ ਮੰਗੋ, ਆਪਣੇ ਗੁਆਂਢੀ ਦੀ ਬਰਕਤ ਮੰਗੋ।
ਅਸਲੀ ਭਗਤੀ ਕਰਨ ਦਾ ਤਰੀਕਾ ਇਹੀ ਆ। ਜੇ ਤੁਸੀਂ ਇਸ ਚੈਪਟਰ ਦਾ ਟਾਈਟਲ ਪੜ੍ਹੋ ਤੇ ਉੱਤੇ ਲਿਖਿਆ ਭਗਤੀ ਕਰਨ ਦਾ ਢੰਗ। ਅਗਰ ਇਸ ਤਰੀਕੇ ਨਾਲ ਭਗਤੀ ਨਹੀਂ ਹੋ ਰਹੀ ਤਾਂ ਇਟ ਮੀਨ ਭਗਤੀ ਹੀ ਨਹੀਂ ਹੋ ਰਹੀ, ਫਿਰ ਤਾਂ ਸਵਾਰਥੀ ਹੋ ਗਏ ਅਸੀਂ। ਪਰ ਵਚਨ ਸਾਨੂੰ ਨਿਰਸਵਾਰਥ ਹੋਣ ਦੇ ਲਈ ਕਹਿੰਦਾ ਹੈ। ਔਰ ਇੱਥੋਂ ਅੱਗੇ ਜਾ ਕੇ ਹੋਰ ਵੀ ਕਲੀਅਰ ਹੋ ਜਾਊਗਾ ਕਿ ਅਸੀਂ ਹੋਰਾਂ ਲੋਕਾਂ ਦੇ ਲਈ ਪ੍ਰਾਰਥਨਾ ਕਰਨੀ ਆ ਕਿ ਨਹੀਂ। ਸੈਕੰਡ ਆਇਤ ਦੇ ਵਿੱਚ ਲਿਖਿਆ ਆ, ਦੂਜੀ ਨੰਬਰ ਆਇਤ ਦੇ ਵਿੱਚ, ਪਾਤਸ਼ਾਹਾਂ ਅਤੇ ਸਭਨਾ ਮਰਾਤਬੇ ਵਾਲਿਆਂ ਦੇ ਲਈ ਭਈ ਅਸੀਂ ਪੂਰੀ ਭਗਤੀ ਅਤੇ ਗੰਭੀਰਤਾਈ ਵਿੱਚ ਅਤੇ ਗੰਭੀਰਤਾਈ ਵਿੱਚ ਚੈਨ ਅਤੇ ਸੁੱਖ ਨਾਲ ਉਮਰ ਭੋਗੀਏ। ਹੁਣ ਕਿਹਨਾਂ ਕਿਹਨਾਂ ਦੇ ਲਈ ਪ੍ਰਾਰਥਨਾ ਕਰਨ ਦੇ ਲਈ ਕਹਿੰਦਾ? ਪਾਤਸ਼ਾਹਾਂ ਅਤੇ ਸਭਨਾ ਮਰਾਤਬੇ ਵਾਲਿਆਂ ਦੇ ਲਈ। ਜਿਹੜੇ ਸਾਡੇ ਉੱਤੇ ਪਾਤਸ਼ਾਹ ਆ, ਸਰਪੰਚ ਪਿੰਡ ਉੱਤੇ ਹਕੂਮਤ ਕਰਦਾ ਨਾ, ਤੇ ਉਹ ਪਿੰਡ ਦਾ ਪਾਤਸ਼ਾਹ ਆ। ਸੀਐਮ ਰਾਜ ਦੇ ਉੱਤੇ ਹਕੂਮਤ ਕਰਦਾ, ਮੁੱਖ ਮੰਤਰੀ ਸਟੇਟ ਦੇ ਉੱਤੇ ਹਕੂਮਤ ਕਰਦਾ ਤੇ ਉਹ ਸਟੇਟ ਦਾ ਰਾਜਾ ਆ। ਔਰ ਪ੍ਰਾਈਮ ਮਿਨਿਸਟਰ ਉਹ ਦੇਸ਼ ਦੇ ਉੱਤੇ ਹਕੂਮਤ ਕਰਦਾ ਤੇ ਉਹ ਦੇਸ਼ ਦਾ ਰਾਜਾ ਆ। ਇਦਾਂ ਹੀ ਉਹਨਾਂ ਤੋਂ ਉੱਪਰ ਵੀ ਅਥਾਰਟੀਜ਼ ਆ। ਪਰਮੇਸ਼ਵਰ ਦਾ ਵਚਨ ਸਾਨੂੰ ਕਹਿੰਦਾ ਅਥਾਰਟੀ ਵਾਲੇ ਲੋਕਾਂ ਦੇ ਲਈ ਪ੍ਰਾਰਥਨਾ ਕਰੋ। ਹੁਣ ਹੋ ਸਕਦਾ ਪਿੰਡ ਦਾ ਸਰਪੰਚ ਮਸੀਹੀ ਸਿੱਖਿਆ ਫੋਲੋ ਕਰਨ ਵਾਲਾ ਨਾ ਹੋਏ, ਤਾਂ ਕੀ ਉਹਦੇ ਲਈ ਪ੍ਰਾਰਥਨਾ ਨਹੀਂ ਕਰੋਗੇ? ਚੀਫ ਮਿਨਿਸਟਰ ਬਾਈਬਲ ਦੀ ਸਿੱਖਿਆ ਦੇ ਹਿਸਾਬ ਨਾਲ ਚੱਲਣ ਵਾਲਾ ਨਹੀਂ ਹੈ, ਤੇ ਕੀ ਉਹਦੇ ਲਈ ਪ੍ਰਾਰਥਨਾ ਨਹੀਂ ਕਰਨੀ? ਪ੍ਰਾਈਮ ਮਿਨਿਸਟਰ ਅਗਰ ਕਿਸੇ ਹੋਰ ਰਿਲੀਜਨ ਨੂੰ, ਕਿਸੇ ਹੋਰ ਫੇਥ ਨੂੰ ਬਿਲੋਂਗ ਕਰਦਾ, ਤਾਂ ਕੀ ਅਸੀਂ ਲੋਕੀ ਉਹਦੀ ਤੰਦਰੁਸਤੀ ਦੇ ਲਈ, ਉਹਦੀ ਭਲਾਈ ਦੇ ਲਈ ਪ੍ਰਾਰਥਨਾ ਨਹੀਂ ਕਰਾਂਗੇ? ਪਰ ਨਹੀਂ ਕਰਦੇ। ਅਗਰ ਨਹੀਂ ਕਰਦੇ ਤਾਂ ਭਗਤੀ ਅਧੂਰੀ ਆ। ਅਗਰ ਤੁਸੀਂ ਆਪਣੇ ਪਿੰਡ ਦੇ ਪਾਤਸ਼ਾਹ ਦੇ ਲਈ, ਸਟੇਟ ਦੇ ਪਾਤਸ਼ਾਹ ਦੇ ਲਈ, ਜਿਹੜੀਆਂ ਵੀ ਸਾਡੇ ਉੱਤੇ ਹਕੂਮਤਾਂ ਆ, ਜਿਹੜੇ ਵੀ ਸਾਡੇ ਲੀਡਰਸ ਆ, ਆਗੂ ਆ, ਉਹ ਸਿਵਲ ਸਰਵਿਸਿਜ਼ ਦੇ ਵਿੱਚ ਹੋ ਸਕਦੇ ਆ, ਉਹ ਸਿਕਿਉਰਿਟੀ ਸਰਵਿਸਿਜ਼ ਦੇ ਵਿੱਚ ਹੋ ਸਕਦੇ ਆ, ਪਰਮੇਸ਼ਵਰ ਦਾ ਵਚਨ ਸਾਨੂੰ ਕਹਿੰਦਾ ਉਹਨਾਂ ਦੇ ਲਈ ਪ੍ਰਾਰਥਨਾ ਕਰੋ। ਕਿਉਂ ਪ੍ਰਾਰਥਨਾ ਕਰੋ? ਕਹਿੰਦਾ ਤਾਂ ਜੋ ਚੈਨ ਅਤੇ ਸੁੱਖ ਨਾਲ ਉਮਰ ਭੋਗੀਏ। ਔਰ ਪ੍ਰਾਰਥਨਾ ਕਿੱਦਾਂ ਦੀ ਕਰਨੀ? ਗੰਭੀਰਤਾਈ ਦੇ ਨਾਲ, ਫਾਹਾ ਨਹੀਂ ਵੱਢਣਾ, ਗੰਭੀਰਤਾਈ ਦੇ ਨਾਲ ਪ੍ਰਾਰਥਨਾ ਕਰੋ, ਦਿਲ ਲਾ ਕੇ ਉਹਨਾਂ ਦੇ ਲਈ ਪ੍ਰਾਰਥਨਾ ਕਰੋ ਕਿ ਪ੍ਰਭੂ ਇਹਨਾਂ ਨੂੰ ਲੰਮਾ ਜੀਵਨ ਦਿਓ, ਪ੍ਰਭੂ ਜਿਹੜੇ ਹਥਿਆਰ ਇਹਨਾਂ ਦੇ ਵਿਰੁੱਧ ਬਣੇ ਉਹ ਨਿਕੰਮੇ ਹੋਣ, ਪਿਤਾ ਇਹ ਤੁਹਾਡੀ ਆਵਾਜ਼ ਨੂੰ ਸੁਣ ਸਕਣ, ਪ੍ਰਭੂ ਇਹ ਤੁਹਾਡੇ ਠਹਿਰਾਏ ਹੋਏ ਫੈਸਲਿਆਂ ਦੇ ਉੱਤੇ ਮੋਹਰ ਲਾਉਣ। ਵਚਨ 'ਚ ਲਿਖਿਆ ਪਾਤਸ਼ਾਹਾਂ ਦਾ ਮਨ ਪਰਮੇਸ਼ਵਰ ਦੇ ਹੱਥਾਂ ਵਿੱਚ ਪਾਣੀ ਦੀਆਂ ਖਾਲਾਂ ਦੀ ਨਿਆਈ ਆ, ਜਿੱਧਰ ਨੂੰ ਚਾਵੇ ਮੋੜਦਾ ਆ। ਇਹ ਪਾਤਸ਼ਾਹੀਆਂ, ਇਹ ਰਾਜ ਭਾਗ ਕਿਹਨੂੰ ਉੱਚਾ ਕਰਨਾ ਕਿਹਨੂੰ ਨੀਵਾਂ ਕਰਨਾ, ਇਹ ਪਰਮੇਸ਼ਵਰ ਦੇ ਹੱਥ ਵਿੱਚ ਆ। ਸਾਨੂੰ ਲੱਗਦਾ ਕਿ ਅਸੀਂ ਠਹਿਰਾਇਆ, ਅਸੀਂ ਨਹੀਂ ਉਹਨਾਂ ਨੂੰ ਠਹਿਰਾਇਆ, ਵਚਨ ਦੱਸਦਾ ਕਿ ਪਰਮੇਸ਼ਵਰ ਨੇ ਠਹਿਰਾਇਆ ਆ। ਇਸ ਲਈ ਸਾਨੂੰ ਚਾਹੀਦਾ ਸੀ ਉਹਨਾਂ ਦੇ ਲਈ ਗੰਭੀਰਤਾਈ ਦੇ ਨਾਲ ਪ੍ਰਾਰਥਨਾ ਕਰੀਏ। ਔਰ ਮੈਂ ਸਾਰੀ ਸੰਗਤ ਨੂੰ ਖਾਸ ਤੌਰ ਤੇ ਇਹਨਾਂ ਦਿਨਾਂ ਵਿੱਚ ਸਾਡੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਦੇ ਲਈ ਪ੍ਰਾਰਥਨਾ ਕਰਨ ਦੀ ਰਿਕੁਐਸਟ ਦਿੰਨੀ ਆ। ਜਦੋਂ ਵੀ ਦੇਸ਼ ਦੇ ਵਿੱਚ ਕੋਈ ਅਣਸੁਖਾਵੀਂ ਘਟਨਾ ਹੁੰਦੀ ਆ, ਦੇਸ਼ ਦੇ ਵਾਸੀਆਂ ਦੇ ਉੱਤੇ ਤਾਂ ਉਹਦਾ ਅਸਰ ਹੁੰਦਾ ਹੀ ਹੁੰਦਾ ਆ, ਪਰ ਉਸ ਘਟਨਾ ਦਾ ਸਾਹਮਣਾ ਕਿੱਦਾਂ ਕਰਨਾ ਆ, ਸਿਚੁਏਸ਼ਨਸ ਨੂੰ ਕਿੱਦਾਂ ਹੈਂਡਲ ਕਰਨਾ ਆ, ਕਿੱਦਾਂ ਦੇ ਫੈਸਲੇ ਲਈ ਜਾਣੇ ਆ, ਉਹ ਦੇਸ਼ ਦੇ ਪਾਤਸ਼ਾਹ ਦੇ ਉੱਤੇ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਆ। ਇਹ ਸਮਾਂ ਸਾਡੇ ਦੇਸ਼ ਦੇ ਪਾਤਸ਼ਾਹ ਦੇ ਲਈ ਸੌਖਾ ਸਮਾਂ ਨਹੀਂ ਆ। ਅਰੇ ਪੰਜ ਜਨਵਰੀ ਵਾਲੀਆਂ ਪ੍ਰੈਡਿਕਸ਼ਨਸ ਦੇ ਵਿੱਚ ਵੀ ਦੱਸਿਆ ਗਿਆ ਸੀਗਾ ਕਿ ਕੁਝ ਫੈਸਲੇ ਲੈਣੇ ਪ੍ਰਾਈਮ ਮਿਨਿਸਟਰ ਦੇ ਲਈ ਬਹੁਤ ਔਖੇ ਹੋਣਗੇ। ਇਹ ਮੈਟਰ ਨਹੀਂ ਕਰਦਾ ਕਿ ਉਹ ਕਿਹੜੀ ਪਾਰਟੀ ਨੂੰ ਬਿਲੋਂਗ ਕਰਦੇ ਆ, ਮੈਟਰ ਨਹੀਂ ਕਰਦਾ ਉਹ ਕਿਹੜੇ ਰਿਲੀਜਨ ਨੂੰ ਬਿਲੋਂਗ ਕਰਦੇ, ਮੈਟਰ ਕਰਦਾ ਕਿ ਪਰਮੇਸ਼ਵਰ ਨੇ ਉਹਨਾਂ ਨੂੰ ਸਾਡੇ ਉੱਤੇ ਪਾਤਸ਼ਾਹ ਠਹਿਰਾਇਆ ਆ ਔਰ ਉਹ ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਆ। ਅਸੀਂ ਉਹਨਾਂ ਦਾ ਆਦਰ ਕਰੀਏ ਜਾਂ ਨਾ ਕਰੀਏ, ਫਿਰ ਵੀ ਉਹ ਪ੍ਰਾਈਮ ਮਿਨਿਸਟਰ ਆ। ਔਰ ਚੰਗੀ ਗੱਲ ਹੈ ਕਿ ਅਸੀਂ ਪਰਮੇਸ਼ਵਰ ਦੇ ਕਹੇ ਦੇ ਅਨੁਸਾਰ ਉਹਨਾਂ ਦੇ ਲਈ ਗੰਭੀਰਤਾਈ ਦੇ ਨਾਲ ਪ੍ਰਾਰਥਨਾ ਕਰੀਏ ਕਿ ਪਰਮੇਸ਼ਵਰ ਤੁਸੀਂ ਉਹਨਾਂ ਨੂੰ ਸਦਬੁੱਧੀ ਦਿਓ, ਤੁਸੀਂ ਉਹਨਾਂ ਨੂੰ ਸਟਰੈਂਥ ਦਿਓ ਤਾਂ ਜੋ ਸਹੀ ਫੈਸਲੇ ਲੈ ਸਕਣ ਜਿਹੜੇ ਸਾਡੇ ਪੂਰੇ ਦੇਸ਼ ਦੇ ਲਈ, ਦੇਸ਼ ਦੇ ਵਾਸੀਆਂ ਦੇ ਲਈ ਚੰਗੇ ਹੋਣ। ਔਰ ਪਰਮੇਸ਼ਵਰ ਉਹਨਾਂ ਨੂੰ ਸਿਹਤਯਾਬੀ ਬਖਸ਼ੇ। ਹਰੇਕ ਉਹ ਪਲੈਨਿੰਗ ਜਿਹੜੀ ਸਾਡੇ ਦੇਸ਼ ਦੇ ਪਾਤਸ਼ਾਹ ਦੇ ਅਗੇਂਸਟ ਆ, ਸਾਡੇ ਦੇਸ਼ ਦੇ ਅਗੇਂਸਟ ਆ, ਯਿਸੂ ਮਸੀਹ ਦੇ ਨਾਮ ਚੋਂ ਨਿਕੰਮੀ ਹੋ ਜਾਵੇ। ਆਮੀਨ।
ਇਸ ਚੀਜ਼ ਨੂੰ, ਇਸ ਪ੍ਰੇਅਰ ਰਿਕੁਐਸਟ ਨੂੰ ਲਾਈਟਲੀ ਨਾ ਲਿਓ, ਗੰਭੀਰਤਾਈ ਦੇ ਨਾਲ। ਵਚਨ ਕਹਿੰਦਾ ਪ੍ਰਾਰਥਨਾ ਕਿੱਦਾਂ ਕਰਨੀ ਆ? ਗੰਭੀਰਤਾਈ ਦੇ ਨਾਲ। ਕਿਉਂ ਪ੍ਰਾਰਥਨਾ ਕਰਨੀ? ਤਾਂ ਜੋ ਅਸੀਂ ਸੁੱਖ ਤੇ ਚੈਨ ਨਾਲ ਦਿਨ ਭੋਗੀਏ। ਜੇ ਅਸੀਂ ਸਾਡੇ ਦੇਸ਼ ਦੀ ਸੈਨਾ ਦੇ ਲਈ ਪ੍ਰਾਰਥਨਾ ਕਰਾਂਗੇ ਤਾਂ ਸੁੱਖ ਚੈਨ ਕਿਹਨੂੰ ਮਿਲੂਗਾ? ਸਾਨੂੰ ਮਿਲੂਗਾ ਕਿ ਨਹੀਂ? ਉਹ ਬਾਰਡਰਸ ਦੇ ਉੱਤੇ ਤਾਇਨਾਤ ਆ, ਉਹ ਜਾਗਦੇ ਆ ਤਾਂ ਜੋ ਦੇਸ਼ ਦੇ ਲੋਕੀ ਸੁੱਖ ਦੀ ਨੀਂਦ ਸੌਂ ਸਕਣ। ਉਹ ਧੁੱਪਾਂ ਵਿੱਚ ਲੜ ਰਹੇ ਆ, ਧੁੱਪਾਂ ਵਿੱਚ ਖੜੇ ਆ, ਬਰਫ਼ਾਂ ਦੇ ਵਿੱਚ ਖੜੇ ਆ, ਤਾਂ ਜੋ ਅਸੀਂ ਸੁੱਖ ਚੈਨ ਦੇ ਨਾਲ ਆਪਣੇ ਘਰਾਂ ਦੇ ਵਿੱਚ ਆਰਾਮਦਾਇਕ ਜੀਵਨ ਬਤੀਤ ਕਰ ਸਕੀਏ। ਸੋਚ ਕੇ ਦੇਖੋ ਕਿ ਜਿਹੜੀਆਂ ਅਥਾਰਟੀਜ਼ ਸਾਡੇ ਉੱਤੇ ਆ, ਚਾਹੇ ਉਹ ਸਿਕਿਉਰਿਟੀ ਸਿਸਟਮ ਲੈ ਲਓ, ਇਹਨਾਂ ਚੋਂ ਕੋਈ ਇੱਕ ਸਿਸਟਮ ਹੀ ਅਗਰ ਵਿਗੜ ਜਾਏ, ਚਾਹੇ ਉਹ ਪੁਲਿਸ ਦਾ ਡਿਪਾਰਟਮੈਂਟ ਆ, ਚਾਹੇ ਉਹ ਆਰਮੀ ਦਾ ਡਿਪਾਰਟਮੈਂਟ ਆ, air force, navy, B S F, ਕੋਈ ਵੀ ਸਿਕਿਉਰਿਟੀ ਸਿਸਟਮਸ, ਇਹਨਾਂ ਦੇ ਵਿੱਚੋਂ ਅਗਰ ਕੋਈ ਇੱਕ ਡਿਪਾਰਟਮੈਂਟ ਹੀ ਆਪਣੇ ਕੰਮ ਨੂੰ ਛੱਡ ਦੇਵੇ, ਸੋਚ ਕੇ ਦੇਖੋ ਕਿ ਜਿੱਥੇ ਵੀ ਉਹ ਕੰਮ ਛੱਡ ਦੇਣ ਉੱਥੇ ਕੀ ਬਣੂਗਾ। ਸੋਚ ਕੇ ਦੇਖੋ। ਇੱਕ ਟ੍ਰੈਫਿਕ ਪੁਲਿਸ ਆਫੀਸਰ ਜਦੋਂ ਚੌਂਕ ਦੇ ਵਿੱਚ ਖਲੋਂਦਾ ਆ, ਚਾਰ ਸੀਟੀਆਂ ਦੇ ਨਾਲ ਟ੍ਰੈਫਿਕ ਨੂੰ ਕੰਟਰੋਲ ਕਰ ਲੈਂਦਾ ਆ। ਥਾਣੇ ਦੇ ਵਿੱਚ ਆਣ ਕੇ ਥਾਣੇਦਾਰ ਬੈਠਦਾ ਆ ਤੇ ਕਿੰਨਿਆਂ ਦੇ ਮਸਲੇ ਹੱਲ ਕਰਕੇ ਉੱਠਦਾ ਆ। ਜਿੱਥੋਂ ਦੀ ਵਰਦੀ ਪਾ ਕੇ ਸਿਕਿਉਰਿਟੀ ਵਾਲੇ ਲੰਘ ਜਾਂਦੇ ਆ, ਚੋਰਾਂ ਦੀਆਂ ਲੱਤਾਂ ਕੰਬਣ ਲੱਗ ਜਾਂਦੀਆਂ ਆ। ਕੀ ਇਹ ਸਭ ਚੀਜ਼ਾਂ ਸਾਡੇ ਫਾਇਦੇ ਲਈ ਨਹੀਂ? ਸਾਡੀ ਸੁੱਖ ਸੁਵਿਧਾ ਦੇ ਲਈ ਨਹੀਂ? ਤੇ ਕੀ ਸਾਨੂੰ ਇਹਨਾਂ ਦੇ ਲਈ ਪ੍ਰਾਰਥਨਾ ਕਰਨੀ ਚਾਹੀਦੀ ਕਿ ਨਹੀਂ? ਕਿੰਨਿਆਂ ਨੂੰ ਲੱਗਦਾ ਕਿ ਕਰਨੀ ਚਾਹੀਦੀ ਹੈ? ਜ਼ਰੂਰ ਕਰਨੀ ਚਾਹੀਦੀ ਹੈ। ਔਰ ਅੱਜ ਤੋਂ ਇਸ ਚੀਜ਼ ਨੂੰ ਆਪਣੇ ਜ਼ਿਹਨ 'ਚ ਫਿੱਟ ਕਰ ਲਓ, ਆਪਣੀ ਸੋਚ ਵਿੱਚ ਬਿਠਾ ਲਓ ਕਿ ਪ੍ਰਾਰਥਨਾ ਕਰਨੀ ਆ। ਜਦੋਂ ਵੀ ਅੱਖਾਂ ਬੰਦ ਕਰੋ, ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਰੱਖੋ ਕਿ ਪ੍ਰਭੂ, ਅਸੀਂ ਪ੍ਰਾਰਥਨਾ ਕਰਨ ਦੇ ਲਈ ਬੈਠੇ ਹਾਂ, ਤੁਸੀਂ ਦੱਸੋ ਕਿ ਸਾਨੂੰ ਕਿਹੋ ਜਿਹੀ ਪ੍ਰਾਰਥਨਾ ਕਰਨੀ ਚਾਹੀਦੀ ਹੈ। ਤੁਸੀਂ ਦੇਖਿਓ, ਪਵਿੱਤਰ ਆਤਮਾ ਤੁਹਾਡੇ ਕੋਲੋਂ ਪ੍ਰਾਰਥਨਾ ਕਰਾਏਗਾ। ਔਰ ਜਦੋਂ ਤੁਸੀਂ ਗੰਭੀਰਤਾਈ ਦੇ ਨਾਲ ਪ੍ਰਾਰਥਨਾ ਕਰੋਗੇ, ਮੈਂ ਯਕੀਨ ਕਰਦੀ ਹਾਂ ਕਿ ਤੁਹਾਡੇ ਉੱਤੇ ਪਰਮੇਸ਼ਵਰ ਟਰਬਲ ਨਹੀਂ ਆਉਣ ਦੇਣਗੇ।
ਕਿਉਂਕਿ ਵਚਨ ਵਿੱਚ ਲਿਖਿਆ, ਜਿਹੋ ਜਿਹਾ ਤੁਸੀਂ ਚਾਹੁੰਦੇ ਆ ਤੁਹਾਡੇ ਨਾਲ ਹੋਵੇ, ਉਹੋ ਜਿਹਾ ਤੁਸੀਂ ਦੂਜਿਆਂ ਦੇ ਲਈ ਕਰੋ, ਦੂਜਿਆਂ ਦੇ ਨਾਲ ਕਰੋ। ਤੇ ਜਦੋਂ ਅਸੀਂ ਪ੍ਰਾਰਥਨਾ ਕਰਾਂਗੇ ਤਾਂ ਸਾਡੇ ਉੱਤੇ ਕਿਵੇਂ ਪਰਮੇਸ਼ਵਰ ਕਿਸੇ ਬਿਪਤਾ ਨੂੰ ਆਉਣ ਦੇਣਗੇ? ਪ੍ਰਭੂ ਜ਼ਰੂਰ ਉਸ ਬਿਪਤਾ ਦੇ ਵਿੱਚੋਂ ਕੱਢ ਲੈਣਗੇ, ਤਾਂ ਜੋ ਅਸੀਂ ਸੁੱਖ ਨਾਲ, ਚੈਨ ਦੇ ਨਾਲ ਜਿਹੜੇ ਆ ਉਹ ਦਿਨ ਭੋਗੀਏ।